ਨਹੀਂ ਨਹੀਂ ਮੰਮੀ, ਸਭ ਠੀਕ ਆ। ਹਾਂਜੀ, ਵਧੀਆ। ਨਹੀਂ, ਠੀਕ ਹੈ ਉਹ ਵੀ। ਆਹੋ, ਫੋਨ ਆਉਂਦਾ ਉਹਨਾਂ ਦਾ ਹੁਣ। ਠੀਕ ਠਾਕ ਨੇ ਉੱਥੇ। ਆ ਜਾਣਾ ਉਹਨਾਂ ਨੇ ਵੀ ਥੋੜੇ ਦਿਨਾਂ ਤੱਕ। ਹਾਂਜੀ। ਓਹੋ ਮੰਮੀ, ਮੈਂ ਠੀਕ ਹੈ, ਤੁਸੀਂ ਆਪਣਾ ਧਿਆਨ ਰੱਖੋ। ਆਪਣਾ ਧਿਆਨ ਰੱਖਿਆ ਕਰੋ ਤੁਸੀਂ। ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ। ਤੁਹਾਨੂੰ ਮੈਂ ਇੰਨੀ ਵਾਰੀ ਕਿਹਾ ਆ ਨਾ ਕਿ ਮੇਰੀ ਫਿਕਰ ਕਰਨੀ ਛੱਡ ਦਿਓ। ਨਾਲੇ ਤੁਹਾਨੂੰ ਪਤਾ ਹੀ ਆ, ਹੁਣ ਤੇ ਮੇਰੀ ਸੱਸ ਵੀ ਮੇਰੇ ਨਾਲ ਕਿੰਨਾ ਪਿਆਰ ਕਰਦੀ ਆ, ਪਤਾ ਨਾ ਤੁਹਾਨੂੰ? ਚਲੋ, ਬਾਬਾ ਜੀ ਸ਼ਾਇਦ ਸਭ ਕੁਝ ਠੀਕ ਕਰ ਹੀ ਦੇਣ। ਓਕੇ ਓਕੇ, ਚਲੋ ਜਾਓ ਮੰਮੀ, ਤੁਸੀਂ ਲੈ ਆਓ ਦਵਾਈ। ਹਾਂਜੀ ਹਾਂਜੀ, ਠੀਕ ਹੈ।
ਕੀ ਕਰਦੇ ਪਏ ਭਾਬੀ?
ਕੁਛ ਨਹੀਂ ਗੁਰਪ੍ਰੀਤ, ਬਸ ਮੰਮੀ ਨੂੰ ਫੋਨ ਕਰਕੇ ਹਟੀ ਆ।
ਠੀਕ ਹੈ ਆਂਟੀ ਜੀ?
ਹਾਂ ਹਾਂ, ਵਧੀਆ। ਤੂੰ ਸੁਣਾ, ਕਹਿਣਾ ਸੀ ਕੁਝ?
ਕਹਿਣਾ ਤੇ ਹੈਗਾ ਵੇ, ਪਰ ਸਮਝ ਨਹੀਂ ਆਉਂਦੀ ਕਿੱਦਾਂ ਕਵਾਂ।
ਕੀ ਕਹਿਣਾ ਵਾ? ਬੋਲ ਗੁਰਪ੍ਰੀਤ, ਮੈਂ ਤੇਰੀ ਭਾਬੀ ਆ, ਤੂੰ ਮੈਨੂੰ ਕਹਿ ਸਕਦੀ ਆ।
ਉਹੀਓ ਤੁਹਾਡੀ ਹੁਣ ਆਸ ਹੈ। ਆਪਣੇ ਭਰਾ ਜਿਨ੍ਹਾਂ ਨਾਲ ਜੰਮੇ ਪਲੇ ਆ, ਉਹੀਓ ਨਹੀਂ ਸੁਣਦੇ। ਪਹਿਲੇ ਇੰਨਾ ਕਰਦੇ ਸੀ। ਇਹੀਓ ਰਾਜੂ ਭਾਜੀ ਆ ਜਿਹੜੇ ਛੋਟੇ ਹੁੰਦੇ ਮੇਰੀ ਅੱਖਾਂ 'ਚ ਅੱਥਰੂ ਨਹੀਂ ਆਉਣ ਦਿੰਦੇ ਸੀ। ਬਿਨਾਂ ਮੰਗੇ ਮੈਨੂੰ ਚੀਜ਼ ਲੈ ਦਿੰਦੇ। ਕੋਈ ਵੀ ਚੀਜ਼ ਮੈਂ ਜਿੱਦ ਕਰਨੀ ਨਾ, ਫਟਾਫਟ ਹੀ ਲੈ ਦੇਣੀ। ਤੇ ਹੁਣ ਉਹੀ ਭਰਾ ਵੇ, ਉਹਨੂੰ ਹੁਣ ਮੇਰੇ ਅੱਥਰੂ ਵੀ ਨਹੀਂ ਨਜ਼ਰ ਆਉਂਦੇ। ਉਹਨੂੰ ਮੇਰਾ ਦੁੱਖ ਦਿਖਾਈ ਨਹੀਂ ਦਿੰਦਾ। ਉਹਦੇ ਵਾਸਤੇ ਹੁਣ ਪੈਸਾ ਹੀ ਸਭ ਕੁਛ ਹੈ, ਰਿਸ਼ਤਾ ਤੇ ਰਹਿ ਹੀ ਨਹੀਂ ਗਿਆ।
ਤੂੰ ਸਿੱਧੀ ਸਿੱਧੀ ਗੱਲ ਦੱਸ, ਮੈਨੂੰ ਕਹਿਣਾ ਕੀ ਚਾਹੁੰਦੀ ਆ?
ਉਹ ਉਹ ਸੋਚਦੇ ਕਿ ਵਿਆਹ ਤੇ ਹੈ ਬਸ, ਹੁਣ ਇਹਦਾ ਇੱਥੇ ਸਭ ਕੁਝ ਖਤਮ ਹੀ ਹੋ ਗਿਆ, ਹੱਕ ਹੈ ਹੀ ਨਹੀਂ। ਹੁਣ ਰਾਜੂ ਭਾਜੀ ਵੀ ਕਹਿੰਦੇ ਆ ਕਿ ਮੈਂ ਹਿੱਸਾ ਨਹੀਂ ਦੇਣਾ।
ਗੁਰਪ੍ਰੀਤ, ਹੁਣ ਮੈਂ ਇਹਦੇ 'ਚ ਕੀ ਕਰ ਸਕਦੀ ਆ? ਤੇਰੇ ਭਰਾ ਵਾ, ਤੂੰ ਜਾਣ ਤੇ ਉਹ ਜਾਣਨ। ਮੈਂ ਤੇ ਪੂਰੀ ਕੋਸ਼ਿਸ਼ ਕੀਤੀ ਆ ਕੱਲ ਕਿ ਭਾਜੀ ਤੇਰੇ ਵਾਸਤੇ ਕੁਝ ਸੋਚਣ, ਮੰਮੀ ਜੀ ਸੋਚਣ। ਹੁਣ ਉਹ ਨਹੀਂ ਸੋਚਦੇ ਪਏ ਤੇ ਇਹਦੇ 'ਚ ਹੁਣ ਮੈਂ ਕੀ ਕਰ ਸਕਦੀ ਆ, ਦੱਸ? ਦੂਜਾ ਤੇਰਾ ਭਰਾ ਵਾ, ਉਹ ਪਤਾ ਨਹੀਂ ਕਿੱਥੇ ਜਾ ਕੇ ਬੈਠਾ ਵਾ।
ਉਹਦੀ ਕੀ ਕਰਤੂਤਾਂ ਤੁਹਾਨੂੰ ਮੈਂ ਦੱਸਾਂ। ਉਹ ਬਾਹਰ ਬੈਠਾ, ਤੁਹਾਨੂੰ ਤਾਂ ਪਤਾ ਹੀ ਕਿੰਨੀ ਦੇਰ ਦਾ, ਤੁਹਾਡੇ ਪੈਸਿਆਂ ਤੇ ਤੇ ਐਸ਼ ਕਰਦਾ ਪਿਆ ਵੇ।
ਤੇ ਮੈਨੂੰ ਪਤਾ ਹੀ ਆ।
ਤੇ ਹੁਣ ਮੈਂ ਕੀ ਦੱਸਾਂ ਫਿਰ, ਤੁਹਾਡਾ ਦਿਲ ਦੁਖੇਗਾ ਕੀ ਕਰਤੂਤਾਂ ਕਰਦਾ ਪਿਆ ਬਾਹਰ।
ਤੇਰਾ ਮਤਲਬ ਕੀ? ਕੀ ਕਰਤੂਤਾਂ ਕਰਨ ਡਿਆ?
ਉਹ ਆਪਣੇ ਦੂਜੇ ਵਿਆਹ ਵਾਸਤੇ ਸੋਚਦਾ ਪਿਆ, ਤੁਹਾਡੇ ਪੈਸਿਆਂ ਦੇ ਦੂਜੇ ਕੁੜੀਆਂ ਨੂੰ ਗਿਫਟ ਦਿੰਦਾ ਪਿਆ, ਆਪਣਾ ਘਰ ਵਸਾਉਣ ਬਾਰੇ ਸੋਚਦਾ ਪਿਆ। ਕੀ ਕਰਾਂ ਕਿ ਮੇਰਾ ਭਰਾ ਹੁਣ ਇਹੋ ਜਿਹਾ।
ਚੱਲ ਕੋਈ ਨਹੀਂ ਗੁਰਪ੍ਰੀਤ, ਇਹ ਗੱਲ ਤੂੰ ਮੈਨੂੰ ਕੋਈ ਨਵੀਂ ਨਹੀਂ ਦੱਸਣ ਦੀ ਤੇ ਮੈਂ ਨਵੀਂ ਨਹੀਂ ਸੁਣਨ ਦੀ। ਤੈਨੂੰ ਪਤਾ, ਮੈਂ ਇਹ ਚੀਜ਼ਾਂ ਬੜੇ ਚਿਰ ਦੀਆਂ ਪਹਿਲੇ ਹੀ ਸੋਚ ਕੇ ਰੱਖੀਆਂ ਕਿ ਉਹ ਇਦਾਂ ਕਰੇਗਾ। ਮੈਨੂੰ ਪਤਾ ਸੀ ਕਿ ਉਹਨੇ ਪੈਸੇ ਵਾਸਤੇ ਵਿਆਹ ਕਰਾਇਆ ਮੇਰੇ ਨਾਲ। ਨਹੀਂ ਮਿਲੇਗਾ ਨਾ ਤੇ ਉਹ ਬਾਹਰ ਹੋਰ ਕਿਤੇ ਜਾਏਗਾ ਜਾਏਗਾ।
ਕਿਉਂਕਿ ਉਹਨੂੰ ਬਸ ਪੈਸਾ ਚਾਹੀਦਾ ਵਾ, ਉਹਨੂੰ ਕੁੜੀ ਨਹੀਂ ਚਾਹੀਦੀ ਕਿ ਹਾਂ ਕਿ ਉਹਨੇ ਮੇਰੇ ਨਾਲ ਪਿਆਰ ਕੀਤਾ ਵਾ ਤਾਂ ਵਿਆਹ ਕਰਾਇਆ ਵਾ। ਨਹੀਂ, ਉਹਨੂੰ ਪੈਸਾ ਚਾਹੀਦਾ ਵਾ। ਜਦੋਂ ਉਹਨੂੰ ਇਧਰੋਂ ਬੰਦ ਕਰਤਾ ਹੈ ਨਾ, ਤੇ ਉਹ ਹੋਰ ਕਿਤੇ ਜਾਏਗਾ, ਜਾਏਗਾ ਠੱਗਣ। ਉਹਨੇ ਹੋਰ ਸਾਮੀ ਫਸਾਉਣੀ ਫਸਾਉਣੀ ਆ। ਮੈਨੂੰ ਇਸ ਗੱਲ ਦਾ ਪਤਾ ਵਾ।
ਉਹ ਤੇ ਇੱਥੇ ਆ ਕੇ ਵੀ ਨਹੀਂ ਰਾਜੀ, ਆਉਣਾ ਹੀ ਨਹੀਂ ਚਾਹੁੰਦਾ ਉਹ ਇੱਥੇ। ਤੁਹਾਡੇ ਨਾਲ ਰਹਿਣਾ।
ਕੱਲ ਗੱਲ ਹੋਈ ਸੀ? ਕੱਲ ਗੱਲ ਹੋਈ ਸੀ ਉਹਦੇ ਨਾਲ?
ਕੱਲ ਗੱਲ ਹੋਈ ਸੀ ਮੰਮੀ ਜੀ ਦੀ ਤੇ ਰਾਜੂ ਵੀਰ ਜੀ ਦੀ।
ਅੱਛਾ, ਮੰਮੀ ਨੇ ਤੇ ਮੈਨੂੰ ਕੁਝ ਦੱਸਿਆ ਨਹੀਂ।
ਹਾਂ, ਫਿਰ ਉਹ ਕੀ ਦੱਸਣ ਹੁਣ ਆਪਣੇ ਮੁੰਡੇ ਦੀਆਂ ਬੁਰਾਈਆਂ, ਕੀ ਕਰਨ ਹੁਣ ਤੁਹਾਡੇ ਸਾਹਮਣੇ ਕਿ ਮੇਰਾ ਮੁੰਡਾ ਕਿੰਜ ਦਾ ਹੈ? ਕੀ ਕਹਿਣ ਹੁਣ ਤੁਹਾਨੂੰ? ਹੁਣ ਮੰਮੀ ਕਹਿੰਦੇ ਮੇਰਾ ਹੀ ਕੀਤਾ ਅੱਗੇ ਆਉਂਦਾ। ਹੁਣ ਮੰਮੀ ਨੂੰ ਤੇ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਪਰ ਉਹ ਮੁੰਡੇ ਤੇ ਨਹੀਂ ਨਾ ਸੁਧਰਦੇ ਪਏ ਦੋਵੇਂ।
ਗੁਰਪ੍ਰੀਤ, ਜਿਹੜੀਆਂ ਆਦਤਾਂ ਪੈ ਜਾਂਦੀਆਂ ਨਾ, ਉਹ ਇੰਨੀ ਛੇਤੀ ਨਹੀਂ ਸੁਧਰਦੀਆਂ ਬਾਅਦ ਵਿੱਚ। ਹੌਲੀ ਹੌਲੀ ਸੁਧਰਨਗੇ ਹੁਣ, ਜਦੋਂ ਉਹਨਾਂ ਨੂੰ ਅਗਲਾ ਪਾਸਾ ਦਿਸੂਗਾ ਕੁਝ।
ਸੁਧਰਨਗੇ ਲੱਗਦਾ ਤੇ ਨਹੀਂ ਮੈਂ ਇਹਨਾਂ ਨੇ ਸੁਧਰਨਾ। ਉਹਨਾਂ ਨੂੰ ਤੇ ਆਪ
ਚੱਲ ਹੁਣ ਤੂੰ ਕੀ ਸੋਚਿਆ ਵਾ? ਤੂੰ ਆਪਣਾ ਦੱਸ, ਤੂੰ ਕੀ ਕਰਨਾ ਹੁਣ?
ਉਹ ਤੇ ਇਹੀਓ ਕਹਿੰਦੇ ਆ, ਨਾ ਅਮਨ ਭਾਈ ਨੇ ਮੈਨੂੰ ਕੁਛ ਦੇਣਾ ਤੇ ਨਾ ਰਾਜੂ ਭਾਈ ਨੇ ਮੈਨੂੰ ਦੇਣਾ, ਤੇ ਮੈਂ ਹੁਣ ਇੱਥੇ ਬੈਠੀ ਰਵਾਂ? ਮੇਰੇ ਬੱਚਿਆਂ ਦਾ ਬੁਰਾ ਹਾਲ ਹੁੰਦਾ ਪਿਆ, ਕੁੜੀ ਮੇਰੀ ਉੱਥੇ, ਮੁੰਡਾ ਇੱਥੇ ਮੇਰਾ ਬੁਖਾਰ ਨਾਲ ਤਪਦਾ ਪਿਆ।
ਮੈਨੂੰ ਵੀ ਤਰਸ ਆਉਂਦਾ ਗੁਰਪ੍ਰੀਤ ਤੇਰੇ ਬੱਚਿਆਂ ਤੇ। ਤੂੰ ਦੱਸ ਹੁਣ ਮੈਂ ਤੇਰੇ ਵਾਸਤੇ ਕੀ ਕਰ ਸਕਦੀ ਹਾਂ?
ਹੁਣ ਭਾਬੀ, ਤੁਹਾਡੇ ਤੋਂ ਹੀ ਮੈਨੂੰ ਆਸ ਹੈ।
ਮਤਲਬ?
ਹੁਣ ਤੁਸੀਂ ਕੁਛ ਕਰ ਸਕਦੇ ਹੋ ਮੇਰੇ ਘਰ ਵਸਾਉਣ ਵਾਸਤੇ। ਮੰਮੀ ਨੇ ਵੀ ਹੱਥ ਖੜੇ ਕਰਤੇ, ਉਹ ਕੀ ਕਰਨਗੇ ਮੰਮੀ ਵਿਚਾਰੇ, ਉਹ ਕਿੱਥੋਂ ਲੈ ਕੇ ਆਉਣਗੇ? ਵੇਖ ਲਓ, ਤੁਸੀਂ ਕੁਛ ਕਰ ਸਕਦੇ ਹੋ, ਮੇਰਾ ਘਰ ਬਚ ਜਾਊਗਾ।
ਗੁਰਪ੍ਰੀਤ, ਇੰਨੀ ਜਲਦੀ ਮੈਂ ਇਹ ਡਿਸੀਜਨ ਨਹੀਂ ਲੈ ਸਕਦੀ। ਮੈਨੂੰ ਕੁਝ ਸੋਚਣਾ ਪਏਗਾ ਇਹਦੇ ਬਾਰੇ ਕਿ ਮੈਂ ਤੇਰੀ ਹੈਲਪ ਕਰ ਸਕਦੀ ਹਾਂ ਕਿ ਨਹੀਂ ਕਰ ਸਕਦੀ। ਵੇਖ, ਤੇਰੇ ਭਰਾਵਾਂ ਦਾ ਫਰਜ਼ ਬਣਦਾ ਵਾ ਕਿ ਉਹ ਤੇਰੀ ਸਪੋਰਟ ਕਰਨ।
ਫਰਜ਼ ਤੇ ਭਾਬੀ ਉਹਨਾਂ ਦਾ ਹੀ ਬਣਦਾ ਹੈ, ਪਰ ਨਹੀਂ, ਉਹ ਹੁਣ ਸੁਣਦੇ ਹੀ ਨਹੀਂ। ਕੀ ਕਰਾਂ ਹੁਣ ਮੈਂ?
ਚੱਲ ਕੋਈ ਨਹੀਂ, ਤੂੰ ਹਿੰਮਤ ਨਾ ਹਾਰ। ਜਾ ਆਪਣੇ ਮੁੰਡੇ ਨੂੰ ਕੁਝ ਖਵਾ ਪਿਆ, ਉਹ ਕਦੋਂ ਦਾ ਸੁੱਤਾ ਵਾ, ਦੁੱਧ ਦੇ ਉਹਨੂੰ ਉਠਾ ਕੇ। ਹੈਂ, ਮੈਂ ਮੰਮੀ ਜੀ ਨਾਲ ਗੱਲ ਕਰਦੀ ਹਾਂ।
ਗੱਲ ਕਰਨਾ ਭਾਬੀ, ਮੈਂ ਬੜੀ ਪਰੇਸ਼ਾਨ ਹੋਈ ਹਾਂ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਤੈਨੂੰ ਕੱਲ ਵੀ ਬੁਖਾਰ ਸੀ ਤੇ ਚੁੱਪ ਕਰਕੇ ਆਪਣੀ ਦਵਾਈ ਖਾ ਜਾ ਕੇ। ਜੇ ਦਵਾਈ ਲੈਣ ਜਾਣਾ ਤੇ ਮੈਨੂੰ ਦੱਸ ਦੇ, ਮੈਂ ਨਾਲ ਚੱਲ ਜੰਨੀ ਆ। ਠੀਕ ਹੈ?
ਕੋਈ ਨਹੀਂ, ਮੈਂ ਚੱਲ ਜਾਵਾਂਗੀ।
ਜਾ ਉਹਨੂੰ ਦੁੱਧ ਦੇ, ਨਾਲੇ ਆਪਣੀ ਦਵਾਈ ਖਾ। ਉਦੋਂ ਤੇ ਬੜੀਆਂ ਸਪੋਰਟਾਂ ਕਰਦੀ ਸੀ ਬਹਿ ਬਹਿ ਕੇ ਇੱਥੇ, ਹੈਂ? ਭਾਬੀ ਦੀ ਰਿੰਗ ਵੀ ਲਵਾ ਲਈ, ਭਾਬੀ ਕੋ ਆਹ ਮੰਗੋ, ਭਾਬੀ ਕੋ ਉਹ ਮੰਗੋ, ਪਿੱਛੋਂ ਜਾਇਦਾਦ ਆ ਗਈ ਵੀਰੇ ਤੈਨੂੰ। ਲੈ ਆਪਣੀਆਂ ਤੇ ਸੱਤੇ ਘਿਓ ਚ। ਹੁਣ ਲੱਗਾ ਤੈਨੂੰ ਪਤਾ? ਹੁਣ ਆਉਂਦੇ ਰੋਣ ਤੈਨੂੰ? ਐਦਾਂ ਲੱਗਦਾ ਦੁੱਖ ਮਾਂ ਪਿਓ ਨੂੰ ਵੀ। ਹੁਣ ਤੇਰੀ ਮਾਂ ਕਿੰਨੀ ਦੁਖੀ ਆ ਤੇਰੇ ਕਰਕੇ। ਸਵੇਰ ਦੀ ਅੱਜ ਮੰਮੀ ਜੀ ਨੇ ਰੋਟੀ ਨਹੀਂ ਖਾਧੀ, ਨਹੀਂ ਤੇ ਸਵੇਰੇ ਹੀ ਸੂਟ ਬੂਟ ਪਾ ਕੇ ਸੱਜ ਸਵਰ ਕੇ ਬਹਿ ਜਾਂਦੇ ਹੁੰਦੇ ਆ, ਤੇ ਅੱਜ ਸਿਰ ਵੀ ਨਹੀਂ ਵਾਹਿਆ ਸਵੇਰ ਦਾ। ਇਦਾਂ ਹੀ ਆ ਫਿਰ, ਜਦੋਂ ਕਿਸੇ ਨੂੰ ਦੁਖੀ ਕਰਨਾ, ਮੰਜੀਓਂ ਪਾਉਣ ਨੇੜੇ ਹੀ ਆ। ਹੁਣ ਆਈ ਤੁਹਾਨੂੰ ਸੁਰਤ, ਕੱਢੋ ਹੁਣ ਹਿੱਸੇ ਤੇ ਦਓ ਉਧਰ।
ਆਉਂਦੀ ਹੁਣ ਮੇਰੇ ਕੋਲ। ਮੈਂ ਤੇ ਲੈ ਕੇ ਬੈਠੀ ਨਾ ਇਹਦੇ ਲਈ 60 ਕਿੱਲੇ ਜ਼ਮੀਨ ਦੇ, ਜਿਹੜੇ ਦੇ ਦਾਂ ਇਹਨੂੰ।
ਲੈ ਸ਼ੰਮੀ, ਮੈਂ ਤੈਨੂੰ ਸਾਰੇ ਉੱਧਰ ਵੇਖਦੀ ਫਿਰਨ ਡਈ ਆ, ਤੂੰ ਇੱਥੇ ਬੈਠੀ ਆ। ਕੀ ਹੋਇਆ?
ਕੁਛ ਨਹੀਂ ਦੀਦੀ, ਉਹ ਗੁਰਪ੍ਰੀਤ ਆਈ ਸੀ ਮੇਰੇ ਕੋਲ।
ਕੀ ਕਹਿੰਦੀ?
ਮੇਰੀ ਗੱਲ ਸੁਣੋ, ਨਾਲੇ ਰਾਜੂ ਭਾਜੀ ਲੱਤ ਹੀ ਨਹੀਂ ਲਾਉਂਦੇ ਪਏ ਕਿਸੇ ਚੀਜ਼ ਵਾਸਤੇ। ਜੇ ਹੁਣ ਭੈਣ ਨੂੰ ਲੋੜ ਪੈ ਗਈ ਆ ਤੇ ਦੱਸ ਭਰਾ ਹੀ ਸਾਥ ਦੇਣਗੇ, ਕੌਣ ਦਊਗਾ?
ਤੇ ਸ਼ੰਮੀ, ਭਰਾਵਾਂ ਨੇ ਕੁਛ ਆਪਣਾ ਬਣਾਇਆ ਹੋਊਗਾ ਤੇ ਫੇਰ ਹੀ ਸਾਥ ਦੇਣਗੇ ਨਾ। ਇਹਨਾਂ ਦਾ ਤਾਂ ਆਪਣਾ ਹੈ ਕੀ ਆ ਜਿਹੜਾ ਇਹਨਾਂ ਨੇ ਆਪ ਕਮਾ ਕੇ ਬਣਾਇਆ ਹੋਵੇ?
ਤੇ ਹੁਣ ਉਹਨੂੰ ਕਿੱਥੇ ਸੁੱਟਣਾ ਵਾ? ਜਿਹੜੀ ਘਰੋਂ ਬੇਘਰ ਹੋ ਕੇ ਬੈਠੀ ਆ, ਉਹਦਾ ਨਹੀਂ ਕੁਝ ਸੋਚਣਾ? ਅਕਸਰ ਭੈਣ ਆ ਇਹਨਾਂ ਦੀ ਦੀਦੀ।
ਸ਼ੰਮੀ, ਜਦੋਂ ਸਾਨੂੰ ਇੱਥੋਂ ਤੋਰਦੇ ਹੁੰਦੇ ਸੀ, ਮੈਨੂੰ ਤੋਰਦੇ ਹੁੰਦੇ ਸੀ, ਜਾ ਆਪਣੇ ਪੇਕਿਓਂ ਹਿੱਸੇ ਲੈ ਕੇ ਆ, ਉਦੋਂ ਉੱਥੇ ਕੀ ਸੀ? ਇਹ ਸੋਚਦੇ ਹੁੰਦੇ ਸੀ ਕਿ ਉਹ ਵਿਚਾਰੇ ਕਿੱਥੋਂ ਦੇਣਗੇ?
ਇਹੋ ਤੇ ਮੈਂ ਆਖਣ ਡਈ ਆ ਵੀ ਹੁਣ ਉਹਦਾ ਕੀ ਕਰਨਾ ਵਾ? ਉਹ ਤੇ ਹੁਣ ਰੋਈ ਖਪੀ ਜਾਂਦੀ ਆ ਤੇ ਮਾਂ ਵੱਖਰਾ ਰੋਈ ਜਾਣ ਡਈ ਆ, ਅਹੇ ਮੇਰੀ ਧੀ ਦਾ ਕੁਝ ਸੋਚੋ, ਮੇਰੀ ਧੀ ਦਾ ਕੁਝ ਸੋਚੋ।
ਨਹੀਂ, ਉੱਥੇ ਤੇ ਮੇਰੀ ਭਰਜਾਈਆਂ ਤੇ ਨਹੀਂ ਨਾ ਆਪਣੇ ਪੇਕਿਓ ਲਿਆਈਆਂ, ਉਹਨਾਂ ਦਾ ਆਪਣਾ ਹੀ ਬਣਾਇਆ ਹੋਇਆ ਜਿਹੜਾ ਮੈਂ ਇੱਥੇ ਲੈ ਕੇ ਆਈ ਆ। ਇੱਥੇ ਤੇ ਸਾਰਾ ਹੁਣ ਅਸੀਂ ਲੈ ਕੇ ਆਏ ਆ ਤੇ ਭੈਣ ਨੂੰ ਕਿੱਥੋਂ ਦੇ ਦਈਏ? ਹੁਣ ਜਿਹੜਾ ਪਲਾਟ ਮੰਮੀ ਕੱਲ ਸਵਾਰੇ ਤਾਂ ਹੋ ਹੋ ਮੂੰਹ ਕਹਿਣ ਡਈ ਸੀ, ਉੱਥੋਂ ਲੈ ਲੈ ਦੋ ਅੱਗੇ ਦੁਕਾਨਾਂ ਫਲਾ, ਉਹ ਕਿੱਥੋਂ ਆਇਆ ਵਾ? ਉਹ ਵੀ ਮੇਰੇ ਪੇਕਿਆਂ ਦਾ ਹੀ ਆ।
ਉਹ ਨਹੀਂ ਰਾਜੂ ਭਾਜੀ ਨੇ ਦੇਣਾ। ਮੇਰੀ ਗੱਲ ਸੁਣ ਲਾ, ਕੱਲ ਉਹਨਾਂ ਨੇ ਇੰਨੀ ਗੱਲ ਉੱਥੇ ਕਹਿਤੀ ਆ ਵੀ ਮੈਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦੇਣਾ, ਇਹ ਮੇਰੇ ਸਹੁਰਿਆਂ ਤੋਂ ਚੀਜ਼ ਬਣੀ ਆ। ਮੇਰੇ ਹਿਸਾਬ ਨਾਲ ਤੇਰੇ ਨਾਲ ਗੱਲ ਕਰਨਗੇ। ਕੀਤੀ ਗੱਲ ਤੇਰੇ ਨਾਲ?
ਆਹੋ, ਕਰਨ ਤੇ ਡਏ ਸੀ। ਮੈਂ ਤੇ ਆਖਤਾ, ਇੰਨੇ ਚਿਰ ਦੀ ਤੇ ਮੇਰੀ ਸੁਣੀ ਨਹੀਂ ਆ, ਅੱਜ ਤੁਸੀਂ ਮੇਰੇ ਨਾਲ ਸਲਾਹਾਂ ਕਰਨ ਡਏ ਜੇ।
ਕੀ ਆਂਦੇ?
ਮੇਰੀ ਚੀਜ਼ ਤੇ ਕਿਸੇ ਤੇ ਕੋਈ ਹੱਥ ਨਾ ਲਾਵੇ, ਉਹ ਮੈਂ ਕਿਸੇ ਨੂੰ ਨਹੀਂ ਦੇਣੀ।
ਕੀ ਆਂਦੇ ਤੈਨੂੰ?
ਆਈ ਸਲਾਹਾਂ ਕਰਨ ਦੇ ਸੀ ਕਿ ਅੱਜ ਪਤਾ ਵਾ ਮਾਂ ਵੀ ਨਹੀਂ ਸਾਥ ਦੇਣ ਡਈ, ਭਰਾ ਵੀ ਨਹੀਂ ਦੇਣ ਡਿਆ, ਹੁਣ ਘਰ ਵਾਲੀ ਦਿਸਣੀ ਸੀ। ਐਂਡ ਤੇ ਘਰ ਵਾਲੀ ਰਹਿ ਜਾਂਦੀ ਆ।
ਪੈ ਗਈ ਨਾ ਲੋੜ ਘਰ ਵਾਲੀ ਦੀ ਹੁਣ। ਪਹਿਲੇ ਤੇ ਕਹਿੰਦੇ ਸੀ ਘਰ ਵਾਲੀ ਨੂੰ ਪੁੱਛ ਕੇ ਨਹੀਂ ਚੱਲਣਾ, ਤੇ ਹੁਣ ਘਰ ਵਾਲੀ ਨਾਲ ਸਲਾਹਾਂ ਹੋਣ ਡਈਆਂ। ਵੇਖ ਲਿਆ ਈ?
ਉਹੀ ਨਾ, ਅਗਲਾ ਪਾਸਾ ਵੇਖ ਕੇ ਚੱਲਦੇ ਹੁੰਦੇ।
ਇਹੋ ਗੱਲ ਹੁੰਦੀ ਆ ਮੁੰਡੇ ਜਦੋਂ ਮਾਂ ਤੇ ਭਰਾਵਾਂ ਮਗਰ ਲੱਗੇ ਹੁੰਦੇ ਨਾ, ਉਦੋਂ ਜਨਾਨੀਆਂ ਨੂੰ ਨਹੀਂ ਪੁੱਛਦੇ, ਤੇ ਆ ਤਾਂ ਤੇ ਆਣ ਕੇ ਮੁੜ ਕੇ ਜਨਾਨੀਆਂ ਕੰਮ ਆਉਂਦੀਆਂ ਇਹਨਾਂ ਦੇ।
ਹੁਣ ਕਿੰਨਾ ਇਹਨਾਂ ਨੇ ਜਾੜਿਆ ਵਾ, ਅਕਸਰ ਮਾਂ ਤੇ ਭਰਾ ਨਾਲ ਹੀ ਖਾਂਦੇ ਰਹੇ। ਅੱਜ ਉਹ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਿਆ ਵਾ ਵੜ ਕੇ, ਬਾਤ ਨਹੀਂ ਪੁੱਛਣ ਦਿਆ ਕਿਸੇ ਦੀ। ਉਹਨੂੰ ਨਹੀਂ ਪਤਾ ਮੇਰੀ ਭੈਣ ਪੇਕੇ ਆ ਕੇ ਬੈਠੀ ਆ, ਤੋਰਨੀ ਅਸੀਂ।
ਨਹੀਂ, ਉਹਨੂੰ ਤੇ ਇਹ ਹੀ ਵੀ ਮੈਂ ਸਭ ਕੁਝ ਉੱਥੋਂ ਲੁੱਟ ਪੁੱਟ ਕੇ ਤੇ ਖਾ ਜਾਊਂਗਾ, ਉਹ ਉਹਦੀ ਗੱਲ ਨਹੀਂ ਬਣੀ। ਨਾਲੇ ਗੁਰਪ੍ਰੀਤ ਮੈਨੂੰ ਦੱਸਣ ਡਈ ਆ ਕਿ ਇਹ ਅਮਨ ਹੋਰ ਕੁੜੀ ਲੱਭਦਾ ਫਿਰਦਾ ਵਾ ਤੇ ਉਹਦੇ ਨਾਲ ਉਹਨੇ ਹੁਣ ਵਿਆਹ ਕਰਾਉਣਾ ਵਾ। ਮੈਂ ਕਿਹਾ ਕੋਈ ਗੱਲ ਨਹੀਂ, ਇਹ ਚੀਜ਼ਾਂ ਮੈਨੂੰ ਪਹਿਲੇ ਹੀ ਪਤਾ ਵਾ, ਕਰ ਲੈਂਦੇ ਜੋ ਕਰਦਾ ਵਾ। ਉਹ ਤੇ ਪਤਾ ਹੀ ਆ ਵੀ ਠੱਗਬਾਜ਼ੀ ਨਾਲ ਵਿਆਹ ਕਰਾਇਆ ਸੀ, ਉਹ ਗੱਲ ਨਹੀਂ ਬਣੀ ਤੇ ਹੁਣ ਕੁਝ ਕਰੂਗਾ ਹੀ।
ਮੇਰੀ ਗੱਲ ਤੇ ਸੁਣ, ਉੱਥੇ ਵਿਆਹ ਕਰਾ ਵੀ ਲਓ, ਐਂਡ ਆਉਣਾ ਤੇ ਘਰੇ ਹੀ ਆ ਨਾ। ਅਕਸਰ ਆਖੂਗੀ ਨਾ ਉਹ ਕਿ ਆਪਣਾ ਘਰ ਵਿਖਾ ਕਿੱਥੇ ਆ, ਮੈਂ ਉੱਥੇ ਜਾਣਾ ਵਾ। ਕਿੰਨਾ ਕੁ ਚਿਰ ਬਾਹਰ ਲੈ ਕੇ ਤੁਰਿਆ ਫਿਰੂਗਾ? ਆਵੇ ਫਿਰ ਘਰ ਲੈ ਕੇ, ਇਹਨੂੰ ਅਸੀਂ ਵਾੜਾਂਗੇ ਫਿਰ।
ਹੁਣ ਉਹ ਮੇਰੇ ਕੋਲ ਰੋਈ ਜਾਂਦੀ ਆ, ਦੱਸ ਮੈਂ ਕੀ ਕਰਾਂ ਇਹਦਾ?
ਉਦੋਂ ਉਹ ਵੀ ਨਾਲ ਹੀ ਬਹਿ ਬਹਿ ਕੇ ਉਹ ਨਹੀਂ ਸਮਝਾ ਸਕਦੀ ਸੀ ਮਾਂ ਨੂੰ ਤੇ ਭਰਾ ਨੂੰ ਵੀ ਤੁਸੀਂ ਕੀ ਕਰਨ ਡਏ ਜੇ?
ਇਹੋ ਤੇ ਮੈਂ ਆਖਣ ਡਈ ਆ। ਉਦੋਂ ਮੇਰੇ ਹੱਥੋਂ ਰਿੰਗ ਵੀ ਲਵਾ ਲਈ, ਪਤਾ ਨਹੀਂ ਕੀ ਕੀ ਆਂਦੀ ਸੀ, ਜਿੰਨਾ ਲੁੱਟਿਆ ਜਾਂਦਾ ਇਹਨੂੰ ਭਾਬੀ ਨੂੰ ਛੋਟੀ ਨੂੰ ਲੁੱਟੋ।
ਨਾਲ ਹੀ ਸੀ ਉਹ ਵੀ ਉਦੋਂ। ਬਸ ਮਾਂ ਦਈ ਜਾਂਦੀ ਸੀ ਬੋਬੇ ਇੰਨੇ ਨਾਲ ਬੜੀ ਖੁਸ਼ ਸੀ ਕਿ ਵਾਵਾ ਮੈਂ ਜਾਨੀ ਆ ਤੇ ਮੇਰਾ ਵਾਵਾ ਹੱਥ ਆ ਜਾਂਦਾ ਵਾ ਨੋਟ ਤੇ ਮੈਂ ਜਾ ਕੇ ਘਰ ਵਰਤਦੀ ਆ।
ਜਦੋਂ ਰੋਂਦੀ ਆ ਨਾ ਤੇ ਮੈਨੂੰ ਥੋੜਾ ਜਿਹਾ ਹਾਸਾ ਆ ਜਾਂਦਾ ਅੰਦਰੋਂ, ਕਿਉਂਕਿ ਮੈਂ ਇਹੋ ਤੇ ਵੇਖਣਾ ਚਾਹੁੰਦੀ ਸੀ ਕਿ ਦਰਦ ਦਾ ਅਹਿਸਾਸ ਕੀ ਹੁੰਦਾ ਵਾ।
ਉਹੀ ਨਾ, ਭਰਜਾਈਆਂ ਦੇ ਹੱਥ ਇਹਨੂੰ ਤੇ ਦਿਸੇ ਨਹੀਂ ਮੂੰਹ ਵੀ ਉਹ ਕੀ ਕਰਦੀਆਂ ਵਾ, ਕਿੱਦਾਂ ਲੈ ਕੇ ਆਉਂਦੀਆਂ। ਖਾਸ ਕਰਕੇ ਮੇਰਾ, ਮੈਂ ਅੱਜ ਦੀ ਇਹਨਾਂ ਦੇ ਘਰ ਆਈ ਆ ਤੇ ਇਹਨਾਂ ਦੇ ਲਿਆ ਲਿਆ ਕੇ ਭਰਨ ਦਈ ਆ। ਉਦੋਂ ਇਹ ਇੱਥੇ ਹੀ ਸੀਗੀ।
ਆਹ ਤੇ ਉਦੋਂ ਇਹਨੂੰ ਬੋਲਣਾ ਚਾਹੀਦਾ ਸੀ ਨਾ ਵੀ ਉਹ ਕਿੱਥੋਂ ਲਿਆਉਣ, ਇਹ ਤਾਂ ਬੋਲੀ ਨਹੀਂ ਉਦੋਂ।
ਹੁਣ ਇਹਨੂੰ ਬੜੀਆਂ ਗੱਲਾਂ ਆਉਂਦੀਆਂ, ਮੇਰਾ ਘਰ ਉੱਜਣ ਡਿਆ, ਮੇਰੇ ਬੱਚੇ ਇਦਾਂ ਉਦਾਂ। ਉਦੋਂ ਇਹਨੂੰ ਕੋਈ ਗੱਲ ਨਹੀਂ ਸੀ ਆਉਂਦੀ ਹੁੰਦੀ।
ਭਰਜਾਈਆਂ ਸਾਹਮਣੇ ਨਹੀਂ ਨਾ ਗੱਲਾਂ ਆਉਂਦੀਆਂ, ਭਰਜਾਈਆਂ ਨਾਲ ਜੋ ਮਰਜ਼ੀ ਬੀਤਦੀ ਰਵੇ, ਉਹ ਨਹੀਂ ਨਨਾਣਾ ਵੇਖਦੀਆਂ ਵੀ ਉਹਨਾਂ ਨਾਲ ਕੀ ਬੀਤਣ ਡਈ ਆ, ਉਹਨਾਂ ਨਾਲ ਸਾਡੇ ਭਰਾ ਕੀ ਕਰਨ ਡਏ ਨੇ, ਮਾਂ ਕੀ ਕਰਨ ਡਈ ਆ।
ਕੋਈ ਨਹੀਂ, ਸਾਰੀਆਂ ਕੀਤੀਆਂ ਅੱਗੇ ਆਉਣ ਡਈਆਂ ਵਾ। ਇਹ ਉਹਨਾਂ ਦੀਆਂ ਗੁਨਾਹਾਂ ਦੀਆਂ ਸਜ਼ਾ ਵਾ। ਇਹ ਵੀ ਲੈ ਲੈ ਸਵਾਦ ਜਿਹੜੀ ਖਾਂਦੀ ਰਹੀ ਆ ਨਾ ਚੀਜ਼ਾਂ।
ਦੀਦੀ, ਹੁਣ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਹੁਣ ਆਨੇ ਬਹਾਨੇ ਮੈਨੂੰ ਬਾਰ-ਬਾਰ ਕਹਿੰਦੀ ਆ ਕਿ ਅਹੇ ਭਾਬੀ ਤੂੰ ਸੋਚ, ਭਾਬੀ ਤੂੰ ਸੋਚ, ਤੇ ਹੁਣ ਦੱਸ ਮੈਂ ਕੀ ਜਵਾਬ ਦੇਵਾਂ? ਤੈਨੂੰ ਪਤਾ ਮੈਂ ਲਿਆ ਕੇ ਤੇ ਕੁਝ ਦੇਣਾ ਨਹੀਂ ਇਹਨਾਂ ਨੂੰ, ਇਹ ਤੇ ਗੱਲ ਪੱਕੀ ਆ। ਤੇ ਹੁਣ ਮੈਂ ਇਹਨੂੰ ਕੀ ਆਖਾਂ, ਮੈਂ ਕੀ ਕਰਾਂ?
ਉਹਨੂੰ ਕਹਿ ਕੋਈ ਨਹੀਂ, ਆਪਣੀ ਮਾਂ ਨੂੰ ਕਹਿ।
ਮੈਂ ਇੱਕ ਵਾਰੀ ਆਪਣੀ ਮਾਂ ਨੂੰ ਜਾ ਕੇ ਕਿਹਾ ਨਾ ਵੀ ਇਹਨਾਂ ਲਈ ਕੁਝ ਕਰ, ਉਹਨੇ ਮੇਰੇ ਸਿਰ ਦੇ ਦੋ ਫਾੜ ਕਰ ਦੇਣੇ ਆ।
ਉਹ ਤੇ ਉਹਨੇ ਕਰਨਾ ਹੀ ਆ ਫਿਰ। ਅੱਜ ਉਹਨਾਂ ਨੇ ਕਹਿਣਾ ਤੂੰ ਸਕੀ ਹੋ ਗਈ ਉਹਨਾਂ ਦੀ, ਅੱਜ ਉਹਨਾਂ ਦਾ ਡਈ ਆ ਕਿ ਇਹਨਾਂ ਦਾ ਕੁਛ ਕਰ।
ਨਾਲੇ ਮੈਂ ਕਿਉਂ ਕਵਾਂਗੀ? ਮੈਂ ਕਰਨਾ ਹੀ ਨਹੀਂ, ਮੈਂ ਪਾਗਲ ਥੋੜੀ ਆ, ਮੈਂ ਜਾ ਕੇ ਮੰਗੂਗੀ ਇਹਨਾਂ ਕਰਕੇ।
ਨਾਲੇ ਸ਼ੰਮੀ, ਅਸੀਂ ਵੀ ਤੇ ਆਪਣਾ ਘਰ-ਬਾਰ ਛੱਡ ਕੇ ਗਏ ਸੀ। ਇਹਨਾਂ ਨੇ ਕੀ ਕੁਛ ਕੀਤਾ ਸੀ? ਇੱਥੋਂ ਤੱਕ ਕਿ ਕੁੜੀਆਂ ਲੱਭਣ ਡੈ ਪਏ ਸੀ ਤੇ ਅੱਜ ਕੋਈ ਨਹੀਂ ਧੀ ਆਣ ਕੇ ਬੈਠੀ, ਆਪੇ ਕਰਾ ਲੂਗਾ ਉਹ ਵੀ ਦੂਜਾ ਵਿਆਹ। ਸਾਡੇ ਬਾਰੇ ਤੇ ਕਿਸੇ ਨੇ ਨਹੀਂ ਸੋਚਿਆ ਸੀ।
ਤੇ ਕਰਾਊਗਾ ਹੀ, ਕਰਾਊਗਾ ਹੀ ਉਹ ਵੀ, ਉਹ ਘੱਟ ਆ? ਉਹ ਤੇ ਅੱਗੇ ਉਹੋ ਜਿਹਾ ਵਾ।
ਕਿੰਨਾ ਕੁਛ ਨਾਲ ਇਹਨਾਂ ਨੇ ਮੇਰੇ ਨਾਲ ਕੀਤਾ, ਥੋੜਾ ਕੀਤਾ ਕਿਤੇ? ਇੱਥੋਂ ਤੱਕ ਮੈਨੂੰ ਕੁਛ ਖਾਣ ਨੂੰ ਵੀ ਦੇਣ ਡਏ ਸੀ ਢਾਹ ਕੇ ਵੀ ਇਹਨੂੰ ਮਾਰ ਦਈਏ। ਤੇ ਹੁਣ ਇਹਨਾਂ ਦੀ ਧੀ ਨਾਲ ਕੁਛ ਹੋਵੇ ਤੇ ਇਹਨਾਂ ਨੂੰ ਲੱਗੇ ਪਤਾ। ਥੋੜਾ ਬਹੁਤ ਤੇ ਲੱਗਣ ਡਿਆ ਵਾ, ਥੋੜਾ ਜਿਹਾ ਹੋਰ ਲੱਗਣਾ ਵਾ ਅੱਗੇ ਅੱਗੇ।
ਤਾਂ ਹੀ ਤੇ ਦੀਦੀ ਕਹਿਣ ਡਈ ਆ, ਤਾਂ ਹੀ ਤੇ ਕਹਿਣ ਡਈ ਆ ਵੀ ਜਦੋਂ ਆਣ ਕੇ ਰੋਂਦੀ ਆ ਨਾ ਤੇ ਉਦੋਂ ਹਾਸਾ ਆਉਂਦਾ ਵਾ ਵੀ ਹਾਂ ਹੋਰ ਰੋ ਰੋ ਹੋਰ ਰੋ। ਹੁਣ ਮੈਂ ਉਹਦੇ ਸਾਹਮਣੇ ਕੀ ਕਰਾਂ?
ਨਾਲੇ ਉਹੀ ਰੋਂਦੀ ਆ ਨਾ, ਜੇ ਤੈਨੂੰ ਪਤਾ ਨਾ ਤੇਰੇ ਹੱਥੀਂ ਵੀ ਪਈ ਸੀ। ਕਿੰਨੇ ਕੁ ਦਿਨ ਹੋਏ ਸੀ ਤੈਨੂੰ ਆਈ ਨੂੰ? ਅਕਸਰ ਭਰਜਾਈ ਸੀ ਤੂੰ ਉਹਦੀ, ਅੱਜ ਬੜਾ ਰੋਂਦੀ ਆ ਆਣ ਆਣ ਕੇ।
ਸਹੀ ਗੱਲ ਆ ਦੀਦੀ। ਵੇਖ ਲਾ, ਬੰਦਾ ਬੰਦੇ ਕੋ ਬਦਲਾ ਲਵੇ ਜਾਂ ਨਾ ਲਵੇ, ਪਰ ਰੱਬ ਬੜੀ ਛੇਤੀ ਲੈਂਦਾ ਈ, ਪਰ ਬੰਦੇ ਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ।
ਤਾਈ ਤੇ ਕਹਿੰਦੇ ਆ ਨਾ ਰੱਬ ਤੇ ਛੱਡ ਦੇਣਾ ਚਾਹੀਦਾ ਵਾ, ਉਹ ਆਪੇ ਵੇਖ ਲੈਂਦਾ ਵਾ।
ਬਸ ਬਿਲਕੁਲ।
ਸਹੀ ਗੱਲ ਹੈ, ਤੁਸੀਂ ਸਹੀ ਗੱਲ ਕਹਿਣ ਡਈਆਂ ਜੇ ਕਿ ਕੁਝ ਫੈਸਲੇ ਰੱਬ ਖੁਦ ਹੀ ਕਰਦਾ ਤੇ ਰੱਬ ਨੇ ਉਹ ਫੈਸਲੇ ਕਰਤੇ।
ਮੈਂ ਤੁਹਾਡੇ ਨਾਲ ਬਹੁਤ ਬੁਰਾ ਕਰਦੀ ਰਹੀ। ਤੁਸੀਂ ਉਹਦੀ ਮੈਨੂੰ ਸਜ਼ਾ ਵੀ ਦੋਗੇ ਨਾ, ਉਹ ਸਜ਼ਾ ਵੀ ਘੱਟ ਹੋਏਗੀ ਜਿਹੜੀ ਵੀ ਦੋਗੇ। ਫਿਰ ਮੈਂ ਤੁਹਾਨੂੰ ਫੇਰ ਕਰਨੀ। ਮੇਰੀ ਗੱਲ ਸੁਣੋ, ਮੇਰੇ ਮੁੰਡੇ ਤਾਂ ਮੇਰੀ ਕੋਈ ਗੱਲ ਨਹੀਂ ਮੰਨਣ ਡਏ, ਨਾ ਕਿਸੇ ਗੱਲ ਵਿੱਚ ਆਣ ਡਏ। ਕਿਸੇ ਵੀ ਤਰੀਕੇ ਮੇਰੀ ਧੀ ਦਾ ਘਰ ਬਚਾ ਲਓ। ਮੇਰੀ ਧੀ ਦਾ ਘਰ ਟੁੱਟਣ ਤੇ ਆਇਆ ਜੇ। ਜੇ ਮੇਰੀ ਧੀ ਦਾ ਘਰ ਟੁੱਟ ਗਿਆ ਨਾ, ਉਹ ਆਪਣੇ ਬੱਚੇ ਲੈ ਕੇ ਕਿੱਥੇ ਜਾਊਗੀ, ਮੈਨੂੰ ਦੱਸੋ। ਉਹਨੂੰ ਤਾਂ ਮੈਂ ਹੁਣ ਦੂਜੀ ਜਗ੍ਹਾ ਤੇ ਵੀ ਨਹੀਂ ਬਹਾ ਸਕਦੀ।
ਮੰਮੀ ਜੀ, ਜਦੋਂ ਅਸੀਂ ਆਹ ਘਰ ਛੱਡ ਕੇ ਗਈਆਂ ਸੀ, ਉਦੋਂ ਤੇ ਨਹੀਂ ਤੁਸੀਂ ਸੋਚਿਆ ਵੀ ਇਹ ਕਿੱਥੇ ਜਾਣਗੀਆਂ, ਕੀ ਕਰਨਗੀਆਂ। ਤੁਸੀਂ ਇੱਕ ਫੋਨ ਵੀ ਨਹੀਂ ਕੀਤਾ ਸਾਨੂੰ ਵੀ ਕਿੱਥੇ ਪਾ ਕੇ ਪਹੁੰਚੀਆਂ ਕਿ ਨਹੀਂ ਪਹੁੰਚੀਆਂ।
ਮੰਮੀ ਜੀ, ਤੁਸੀਂ ਤੇ ਮੇਰੇ ਬਾਰੇ ਵੀ ਇੱਕ ਵਾਰੀ ਵੀ ਨਹੀਂ ਸੋਚਿਆ। ਤੁਹਾਡੇ ਮੁੰਡੇ ਨੇ ਮੈਨੂੰ ਲਾਲਚ ਦਿੱਤਾ, ਮੈਂ ਤੇਰੇ ਨਾਲ ਲਵ ਮੈਰਿਜ ਕਰਾਉਣੀ, ਮੈਂ ਤੇਰੇ ਨਾਲ ਪਿਆਰ ਕਰਦਾ ਵਾਂ, ਮੈਨੂੰ ਮਗਰ ਲਾ ਲਿਆ। ਉਹਨੇ ਇੰਨਾ ਨਹੀਂ ਸੋਚਿਆ ਕਿ ਇਹਦਾ ਤੇ ਪਿੱਛੇ ਪਿਓ ਵੀ ਨਹੀਂ ਆ, ਪਿੱਛੋਂ ਵੀ ਇਹ ਕੀ ਜ਼ਿੰਦਗੀ ਕੱਟ ਕੇ ਆਈ ਆ, ਪਿਓ ਦਾ ਪਿਆਰ ਨਹੀਂ ਮਿਲਿਆ ਇਹਨੂੰ। ਤੇ ਗਾਂਹ ਇੱਥੇ ਮੈਂ ਕੀ ਕਰਨ ਡਿਆ ਵਾਂ? ਜਿੱਦਣ ਦੀ ਵਿਆਹੀ ਆ, ਉਦਣ ਦਾ ਘਰ ਛੱਡ ਕੇ ਚਲ ਗਿਆ ਵਾ। ਜਿੰਨਾ ਚਿਰ ਅਸੀਂ ਦੇਈ ਗਏ ਆ, ਓਨਾ ਚਿਰ ਬੜਾ ਵਧੀਆ ਸੀ। ਜਦੋਂ ਅਸੀਂ ਦੇਣਾ ਬੰਦ ਕਰਤਾ ਵਾ, ਬਸ ਨਾਲ ਹੀ ਅਮਨ ਤੂੰ ਕੀ ਤੇ ਮੈਂ ਕੀ। ਉਹਦਾ ਕੋਈ ਪਤਾ ਹੀ ਨਹੀਂ, ਉਹਦੀ ਦੱਸ ਧੋਖੀ ਨਹੀਂ ਕਿ ਬੰਦਾ ਹੈਗਾ ਕਿੱਥੇ ਆ। ਹੁਣ ਮੰਮੀ ਗੁਰਪ੍ਰੀਤ ਦੱਸਣ ਡਈ ਆ ਕਿ ਅਹੇ ਉਹ ਹੋਰ ਰਿਸ਼ਤਾ ਲੱਭਣ ਡਿਆ ਵਾ। ਬੜੀ ਸੋਹਣੀ ਗੱਲ ਆ, ਬਹੁਤ ਵਧੀਆ। ਇਧਰੋਂ ਨਹੀਂ ਚੋਗਾ ਮਿਲਿਆ ਤੇ ਚੱਲ ਉਧਰੋਂ ਸਹੀ।
Shammi, ਇਹ ਗੱਲ ਸੱਚ ਹੈਗੀ ਹੈ। ਮੈਂ ਕੱਲ ਗੱਲ ਕੀਤੀ ਸੀ ਅਮਨ ਨਾਲ, ਉਹਨੇ ਕਹਿ ਦਿੱਤਾ ਮੈਨੂੰ, ਜੋ ਮਰਜ਼ੀ ਕਰੋ, Shammi ਨੂੰ ਇੱਥੇ ਰੱਖਣਾ ਰੱਖੋ, ਨਹੀਂ ਰੱਖਣਾ ਨਾ ਰੱਖੋ, ਉਹਨੂੰ ਇਸ ਘਰ ਚੋਂ ਕੱਢ ਦਿਓ। ਤੇ ਮੈਨੂੰ ਤਾਂ ਕਹਿਣ ਲੱਗਿਆ ਵੀ ਮੈਨੂੰ ਸ਼ਰਮ ਆਉਂਦੀ।
ਮੰਮੀ ਜੀ, ਉਦੋਂ ਤੁਸੀਂ ਉਹਨਾਂ ਬੱਚਿਆਂ ਦਾ ਹੀ ਸਾਥ ਦਿੰਦੇ ਸੀ ਨਾ, ਜਿਹੜੇ ਅੱਜ ਤੁਹਾਨੂੰ ਛੱਡ ਕੇ ਤੇ ਗਾਂਹ ਗਏ ਆ, ਤੁਹਾਡੀ ਬਾਤ ਵੀ ਨਹੀਂ ਪੁੱਛਣ ਡਏ।
ਕਹੋ ਨਾ ਹੁਣ ਉਹਨਾਂ ਨੂੰ ਆਉਣ। ਪਹਿਲੇ ਤੁਹਾਡੇ ਕਹਿਣ ਤੇ ਚੱਲਦਾ ਸੀ, ਹੁਣ ਕਿਉਂ ਨਹੀਂ ਚੱਲਦਾ ਉਹ? ਬੁਲਾਓ ਉਹਨੂੰ। ਹੁਣ ਭੈਣ ਦੁਖੀ ਆ, ਕਰੇ ਹੈਲਪ ਆਣ ਕੇ, ਜਿੱਥੋਂ ਮਰਜ਼ੀ ਕਰੇ।
ਸਾਰੀ ਪੁੱਤ ਖੇਡ ਤਾਂ ਪੈਸੇ ਦੀ ਆ ਨਾ। ਲਾਲਚ ਸੀ ਨਾ, ਤੇ ਲਾਲਚ ਪਾਇਆ ਕਿੰਨੇ ਆ? ਲਾਲਚ ਉਹਨਾਂ ਦੇ ਮਨ ਦੇ ਵਿੱਚ ਮੈਂ ਪਾਇਆ। ਅੱਜ ਉਹ ਲਾਲਚ ਮੇਰੇ ਤੇ ਭਾਰੀ ਪੈ ਗਿਆ। ਉਹ ਮੈਨੂੰ ਵੀ ਨਹੀਂ ਕੁਝ ਜਾਣਦੇ। ਇੱਥੋਂ ਤੱਕ ਕਿ ਜੇ ਮੈਂ ਮਰ ਵੀ ਗਈ ਨਾ, ਉਹਨਾਂ ਨੇ ਚਿਤਾ ਨੂੰ ਅੱਗ ਦੇਣ ਵੀ ਨਹੀਂ ਆਣਾ। ਇਸ ਤਰ੍ਹਾਂ ਦੇ ਮੇਰੇ ਪੁੱਤਾਂ ਦੇ ਹਾਲਾਤ ਹੋ ਚੁੱਕੇ ਨੇ। ਬਸ ਧੀਓ।
ਮੇਰੀ ਇੱਕੋ ਗੱਲ ਮੰਨ ਲਓ, ਦੋਵੇਂ ਰਲ ਕੇ ਮੇਰੀ ਧੀ ਦਾ ਘਰ ਬਚਾ ਲਓ। ਮੈਂ ਘਰ ਵੀ ਭਾਵੇਂ ਵੇਚ ਦਿੰਦੀ, ਗਹਿਣੇ ਰੱਖ ਦਿੰਦੀ, ਪਰ ਇਹ ਤਾਂ ਇਹਦੇ ਪੇਕਿਆਂ ਦਾ ਦਿੱਤਾ ਹੋਇਆ ਨਾ, ਤੇ ਕਾਗਜ਼ ਵੀ ਰਾਜੂ ਦੇ ਨਾਂ ਤੇ ਆ।
ਮੰਮੀ ਜੀ, ਨਾਲੇ ਮੇਰਾ ਸਾਰਾ ਗਹਿਣਾ ਤੁਹਾਡੇ ਕੋਲ ਆ, ਉਹ ਤੇ ਦਓ ਪਹਿਲੇ। ਉਹ ਕਿੱਥੇ ਰੱਖਿਆ ਜੇ?
ਹਾਂ, ਉਹ ਗਹਿਣਾ ਮੇਰੇ ਕੋਲ ਹੀ ਆ।
ਹਾਂ।
ਮੈਂ ਤੈਨੂੰ ਗਹਿਣਾ ਦੇ ਦੂੰਗੀ।
ਸ਼ਾਇਦ ਮੈਂ ਗੁਰਪ੍ਰੀਤ ਦੀ ਕੁਝ ਹੈਲਪ ਕਰ ਸਕਾਂ, ਮੇਰਾ ਗਹਿਣਾ ਤੇ ਮੈਨੂੰ ਦਿਓ ਫਿਰ।
ਤੈਨੂੰ ਮੈਂ ਕੱਲ ਗਹਿਣਾ ਲਿਆ ਦਾਂਗੀ। ਥੋੜੇ ਜਿਹੇ ਪੈਸੇ ਮੈਂ ਉੱਥੇ ਦੇਣੇ ਆ, ਤੇ ਕੋਈ ਗੱਲ ਨਹੀਂ, ਜਿਹੜਾ ਛੋਟਾ ਮੋਟਾ ਮੇਰੇ ਕੋਲ ਗਹਿਣਾ ਉਹ ਵੇਚ ਕੇ ਤੇ ਤੈਨੂੰ ਮੈਂ ਕੱਲ ਤੇਰਾ ਗਹਿਣਾ ਲਿਆ ਦਾਂਗੀ। ਜੇ ਹੋ ਸਕਿਆ ਤੇ ਮੇਰੀ ਧੀ ਦਾ ਘਰ ਬਚਾ ਲਓ। ਬਸ ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦੀ ਹਾਂ। ਅੱਗੋਂ ਤੁਹਾਡੀ ਮਰਜ਼ੀ ਪੁੱਤ।
ਮੰਮੀ, ਤੁਹਾਡੀ ਰੋਟੀ ਬਣੀ ਪਈ ਆ, ਖਾ ਲਓ ਜਾ ਕੇ। ਤੁਸੀਂ ਸਵੇਰ ਦੀ ਰੋਟੀ ਨਹੀਂ ਖਾਧੀ, ਮੈਨੂੰ ਇੰਨਾ ਪਤਾ ਵਾ, ਤੇ ਨਾ ਗੁਰਪ੍ਰੀਤ ਨੇ ਕੁਝ ਖਾਧਾ ਵਾ। ਉਹਨੇ ਵੀ ਹੁਣ ਉਦਾਂ ਹੀ ਦਵਾਈ ਖਾ ਲੈਣੀ। ਜਾ ਕੇ ਉਹਨੂੰ ਵੀ ਰੋਟੀ ਦੇ ਦਿਓ ਤੇ ਆਪ ਵੀ ਖਾ ਲਓ।
ਜੀਣ ਵਾਸਤੇ ਤਾਂ ਪੁੱਤ ਰੋਟੀ ਖਾਣੀ ਪੈਣੀ ਹੈ ਨਾ। ਰੋਟੀ ਤਾਂ ਸਿਰਫ ਉਦੋਂ ਛੁੱਟਦੀ ਹੈ ਜਦੋਂ ਬੰਦਾ ਮਰਦਾ। ਇਹ ਢਿੱਡ 'ਚ ਪਾਉਣ ਵਾਸਤੇ ਨਾ ਕੁਝ ਨਾ ਕੁਝ ਫੱਕ ਛਕਣਾ ਹੀ ਪੈਣਾ। ਮੇਰੀ ਗੱਲ ਤੇ ਵਿਚਾਰ ਕਰਿਓ, ਫਿਰ ਕਰਨੀ। ਜੇ ਮੇਰੀ ਧੀ ਦਾ ਘਰ ਬਚਦਾ ਨਾ, ਬਚਾ ਲਿਓ। ਮੈਂ ਤੇ ਨਹੀਂ ਤੁਹਾਡਾ ਘਰ ਬਚਾ ਸਕੀ।
ਮੰਮੀ, ਇੱਕ ਗੱਲ ਦਾ ਗੁੱਸਾ ਨਾ ਕਰਿਓ, ਤੁਹਾਨੂੰ ਇੱਕ ਗੱਲ ਕਵਾਂ?
ਬੋਲ।
ਵੈਸੇ ਲੋਕ ਕਹਿੰਦੇ ਆ ਕਿ ਸਵਰਗ ਨਰਕ ਉੱਤੇ ਆ, ਜੋ ਅਸੀਂ ਇੱਥੇ ਭੋਗਦੇ ਆ ਨਾ।
ਨਹੀਂ ਪੁੱਤ। ਨਹੀਂ ਪੁੱਤ, ਤੂੰ ਗਲਤ ਕਹਿਣ ਡਈ ਆ। ਇਹ ਉੱਤੇ ਨਹੀਂ ਹੈਗਾ, ਇਹ ਸਵਰਗ ਨਗਰ ਸਾਰਾ ਇੱਥੇ ਹੀ ਹੈ।
ਮੈਂ ਵੀ ਤੁਹਾਨੂੰ ਇਹੋ ਹੀ ਸਮਝਾਉਣਾ ਸੀ ਕਿ ਉੱਥੇ ਕੁਛ ਨਹੀਂ ਹੈਗਾ। ਜੋ ਕੁਝ ਬੰਦਾ ਕਰਦਾ ਵਾ ਨਾ, ਉਹ ਇੱਥੇ ਭੋਗ ਕੇ ਹੀ ਜਾਂਦਾ ਐਂਡ ਤੇ। ਥੋੜੀ ਬਹੁਤੀ ਸਮਝ ਤੁਹਾਨੂੰ ਲੱਗਣ ਹੀ ਡਈ ਹੋਣੀ ਆ।
ਲੱਗਣ ਡਈ ਆ ਧੀਏ, ਸਾਰੀ ਸਮਝ ਲੱਗਣ ਡਈ ਆ। ਠੀਕ ਹੈ ਪੁੱਤ, ਤੁਸੀਂ ਵੀ।
ਦੀਦੀ, ਕੀ ਕਰਨਾ ਹੁਣ ਇਹਦਾ? ਹੁਣ ਤੇ ਅਥਰੂ ਸੁੱਟੀ ਜਾਂਦੀ ਮਗਰਮੱਛ ਵਾਂਗੂ।
ਸਾਡਾ ਤਾਂ ਦਿਲ ਵੀ ਇਦਾਂ ਦਾ ਵਾ ਕਿ ਹੁਣ ਤਰਸ ਆਉਣ ਡਿਆ ਵਾ, ਪਰ ਇਹਨਾਂ ਨੂੰ ਕਦੀ ਤਰਸ ਨਹੀਂ ਆਇਆ ਸਾਡੇ ਤੇ, ਜੋ ਮਰਜ਼ੀ ਕਰਦੇ ਰਹਿੰਦੇ ਸੀ। ਪਰ ਮੈਨੂੰ ਹੁਣ ਬੜਾ ਹੀ ਤਰਸ ਆਉਣ ਡਿਆ ਵਾ ਇਹਨਾਂ ਤੇ ਵੀ ਹੱਥ ਜੋੜ ਕੇ ਸਾਡੇ ਅੱਗੇ ਖਲੋਤੇ ਆ, ਸਾਨੂੰ ਨਹੀਂ ਚੰਗਾ ਲੱਗਦਾ।
ਦੀਦੀ, ਗੱਲ ਤਰਸ ਦੀ ਨਹੀਂ ਨਾ, ਚੱਲ ਤਰਸ ਤੇ ਕਰ ਲਈਏ। ਇਹ ਜਨਾਨੀ ਦਾ ਕੋਈ ਦੀਨ ਧਰਮ ਹੈਗਾ ਵਾ? ਕੀ ਪਤਾ ਇਹਦੀ ਕੋਈ ਚਾਲ ਨਹੀਂ ਆ ਫੇਰ ਸਾਡੇ ਕੋਲ ਸਾਰਾ ਕੁਝ ਕਢਾਉਣ ਦੀ। ਇਹ ਵੀ ਤੇ ਹੋ ਸਕਦਾ ਹੈ ਨਾ, ਇਹ ਵੀ ਵੇਖੋ।
ਇਹੀ ਤੇ ਗੱਲਾਂ ਵਾ ਨਾ, ਇਨਸਾਨ ਆਪਣਾ ਆਪ ਆਪੇ ਡੋਬ ਲੈਂਦਾ ਵਾ ਕਿ ਉਹ ਤੇ ਵਿਸ਼ਵਾਸ ਕਰਨ ਤੋਂ ਵੀ ਨਾ ਮਨ ਨਹੀਂ ਮੰਨਦਾ ਕਿ ਵਿਸ਼ਵਾਸ ਕਰੀਏ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਧੀ ਆਉਂਦੀ ਆ, ਉਹ ਰੋ ਕੇ ਚਲ ਜਾਂਦੀ ਆ, ਮਾਂ ਆਉਂਦੀ ਆ, ਉਹ ਮਗਰਮੱਛ ਵਾਲੇ ਅਥਰੂ ਸੁੱਟੀ ਜਾਂਦੀ ਆ। ਦੱਸ ਹੁਣ ਮੈਂ ਕੀ ਕਰਾਂ? ਮੈਂ ਕਿੱਥੇ ਜਾ ਕੇ ਆਪਣੀ ਮਾਂ ਨੂੰ ਕਵਾਂ ਕਿ ਇਹਨਾਂ ਨੂੰ ਬਚਾ ਲਾ?
ਕੋਈ ਨਹੀਂ ਸ਼ੰਮੀ, ਰੱਬ ਨੇ ਜਿੰਨੇ ਸਾਡੇ ਅਥਰੂ ਸੁੱਟੇ ਸੀ ਨਾ ਇਹਨਾਂ ਨੇ, ਇਹਨਾਂ ਦੇ ਸੁਟਾ ਕੇ ਫੇਰ ਹੀ ਨੇਪਰੇ ਲੱਗਣੀ ਕੋਈ ਨਾ ਕੋਈ ਗੱਲ।
ਰਾਜੂ ਭਾਜੀ ਨੇ ਕਦੋਂ ਆਉਣਾ? ਉਹਨਾਂ ਨਾਲ ਕਰ ਹਾਂ ਗੱਲ ਇੱਕ ਵਾਰੀ ਤੂੰ ਆਪ ਵੀ ਕੀ ਕਰਨਾ ਵਾ।
ਕੋਈ ਨਹੀਂ, ਮੈਂ ਕਰ ਲੈਨੀ ਆ, ਕੀ ਕਹਿੰਦੇ ਆ। ਚੱਲ ਤੂੰ ਨਾ ਟੈਨਸ਼ਨ ਲੈ ਹੁਣ, ਕੋਈ ਗੱਲ ਨਹੀਂ, ਵੇਖ ਲੈਨੇ ਆ ਕੀ ਕਰਨਾ ਵਾ।